ਗੁਰੂ ਤੇਗ ਬਹਾਦਰ ਜੀ ਬੇਨਤੀ ਕਰਨ ਦਾ ਢੰਗ ਦੱਸਦੇ। ਹਰ ਜੂ ਰਾਖ ਲਿਓ ਪਤ ਮੇਰੀ, ਹਰ ਜੂ ਰਾਖ ਲਿਓ ਪਤ ਮੇਰੀ, ਜਮ ਕੋ ਤਰਾਸ ਭਇਓ ਔਰ ਅੰਤਰ। ਜਮ ਕੋ ਤਰਾਸ, ਤਰਾਸ ਡਰ ਔਰ ਹਿਰਦਾ। ਮੈਨੂੰ ਕੋਈ ਰਾਹ ਨਹੀਂ ਲੱਭਾ, ਮੈਨੂੰ ਕੋਈ ਰਾਹ ਨਹੀਂ ਲੱਭਾ। ਜਮ ਕੋ ਤਰਾਸ ਭਇਓ ਔਰ ਅੰਤਰ, ਸ਼ਰਨ ਗਈ ਕਿਰਪਾ ਨਿਧ ਤੇਰੀ, ਡੋਲਣ ਤੇ ਰਾਖੋ ਪ੍ਰਭੂ, ਡੋਲਣ
ਤੇ ਰਾਖੋ।
ਸਾਰੇ ਬੋਲੋ। ਆਹਾ।
ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਨਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ।
ਸਫਲ ਮੂਰਤ ਸਫਲਾ ਘੜੀ ਜਿਸ ਸੱਚੇ ਨਾਲ ਪਿਆਰ, ਦੂਖ ਸੰਤਾਪ ਨ ਲੱਗਈ ਜਿਸ ਹਰ ਕਾ ਨਾਮ ਆਧਾਰ। ਛੇਵੇਂ ਪਾਤਸ਼ਾਹ ਨੂੰ ਕੀ ਕਹਿਣਾ? ਬਾਂਹ ਪਕੜ ਗੁਰ ਕਾਢਿਆ, ਬਾਂਹ ਪਕੜ
ਗੁਰ ਕਾਢਿਆ,
ਬਾਂਹ ਪਕੜ ਗੁਰ
ਕਾਢਿਆ, ਗੁਰ ਕਾਢਿਆ।
ਬਾਂਹ ਪਕੜ ਉਹੋ ਹੀ ਬਚ ਸਕਿਆ ਜਿਹਦੀ ਤੂੰ ਬਾਂਹ ਫੜ ਲਈ। ਦ੍ਰੋਪਦੀ ਨੇ ਕਿਹਾ ਸੀ, ਲਾਂਭਾ ਵੀ ਤੇ ਸ਼ੁਕਰਾਨਾ ਵੀ, ਆਖੋ ਸਤਨਾਮ। ਮੇਰੀ ਪੱਤ ਤੇ ਰੱਖੀ ਜੇ ਭਰੀ ਸਭਾ 'ਚ, ਪਰ ਲੇਟ ਕਿਉਂ ਆਏ ਹੋ? ਆਖੋ ਸਤਨਾਮ। ਲੇਟ ਕਿਉਂ ਆਏ ਹੋ? ਕ੍ਰਿਸ਼ਨ ਜੀ ਕਹਿੰਦੇ ਤੂੰ ਯਾਦ ਹੀ ਲੇਟ ਕੀਤਾ, ਤੂੰ ਯਾਦ ਹੀ ਲੇਟ। ਤੇਰੇ ਅੰਦਰ ਆਸਰਾ ਭੀਸ਼ਮ ਪਿਤਾਮਾ ਦਾ, ਤੇਰੇ ਅੰਦਰ ਆਸਰਾ ਹੋਰ ਵੱਡੇ ਵੱਡੇ ਜਿਹੜੇ ਸਭਾ 'ਚ ਬੈਠੇ, ਤੇਰੇ ਅੰਦਰ ਆਸਰੇ ਇਹਨਾਂ ਦੇ ਹੁੰਦਿਆਂ ਕੀ ਕਰ। ਫਿਰ ਤੇਰੇ ਅੰਦਰ ਆਸਰਾ ਆਪਣੇ ਦੰਦਾਂ ਦਾ, ਦੰਦਾਂ ਦੇ ਥੱਲੇ ਸਾੜੀ ਦਾ ਪੱਲੂ ਫੜਿਆ ਸੀ। ਕਹਿੰਦੀ ਮੈਂ ਇੰਨਾ ਘੁੱਟ ਕੇ ਫੜਿਆ ਕਿਵੇਂ? ਉਹ ਜਦੋਂ ਪੱਲੂ ਨਿਕਲਿਆ ਨਾ ਜੀ ਦੰਦਾਂ ਵਾਲਾ ਵੀ, ਬਸ ਫੇਰ ਦ੍ਰੋਪਦੀ ਦੇ ਇੰਜ ਹੱਥ ਖੜੇ ਹੋ ਗਏ, ਸੰਭਾਲ ਲੋ। ਉਹ ਕਹਿੰਦੇ ਵੀ ਜਦੋਂ ਤੂੰ ਹੱਥ ਖੜੇ ਕਰਤੇ ਕੋਈ, ਫਿਰ ਮੈਂ ਆ ਗਿਆ। ਆਖੋ ਸਤਨਾਮ।
ਮਹਾਂਪੁਰਸ਼ਾਂ ਦੇ ਬਚਨ ਸੁਣਦੇ ਹੋ, ਜਦੋਂ ਸਿੱਖ ਬਾਹਾਂ ਖੜੀਆਂ ਕਰਦੇ, ਮੇਰੇ ਹੱਥ ਖੜੇ ਨਿਮਾਣੇ ਨਿਤਾਣੇ ਦੇ ਅਰਦਾਸ ਵਿੱਚ ਅੰਦਰੋਂ ਫਿਰ ਉਹਦੀ ਕਲਾ ਵਰਤਦੀ। ਆਖੋ ਸਾਧਨ, ਫਿਰ ਕਿਹੜੀ ਕਲਾ ਵਰਤਦੀ? ਬਾਂਹ ਪਕੜ ਗੁਰ ਕੱਢ, ਬਾਂਹ ਪਕੜ
ਗੁਰ ਕਾਢਿਆ,
ਸੋਈ ਉਤਰਿਆ ਪਾਰ, ਡੋਲਨ ਤੇ ਰਾਖੋ ਪ੍ਰਭੂ, ਡੋਲਣ
ਤੇ ਰਾਖੋ ਪ੍ਰਭੂ,
ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀ ਸੰਗਤ ਬੋਲੋ ਜੀ ਵਾਹਿ ਬੋਲੀ ਜਾਏ। ਓ ਜੀ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ, ਡੋਲਣ ਹਾਰਿਆਂ ਦੀ ਬਾਂਹ ਫੜਨ ਵਾਲੇ, ਓ ਡੋਲਣ ਹਾਰਿਆਂ ਦੀ ਬਾਂਹ
ਵਾਲਿਆ ਫੜਨ ਵਾਲਿਆ,
ਸਾਡੀ ਰਾਖੀ ਵੀ ਕਰਨੀ ਜੀ, ਰਹਿਤ ਵੀ ਕਰਨੀ
ਜੀ, ਸਾਡੀ ਰਾਖੀ ਵੀ ਕਰਨੀ ਜੀ, ਸਾਡੀ ਰਹਿਤ ਵੀ ਕਰਨੀ ਜੀ,
ਸਾਡੀ ਰਾਖੀ ਵੀ ਕਰਨੀ ਜੀ,
ਸਾਨੂੰ ਰਹਿਤ ਵੀ ਕਰਨੀ ਜੀ,
ਸਾਡੀ ਰਾਖੀ ਵੀ ਕਰਨੀ
ਜੀ, ਸਾਨੂੰ ਰਹਿਤ ਵੀ ਕਰਨੀ ਜੀ,
ਸਾਡੀ ਰਾਖੀ ਵੀ ਕਰਨੀ ਜੀ,
ਸਾਡੀ ਰਹਿਤ ਵੀ ਕਰਨੀ ਜੀ,
ਰਾਖੀ ਵੀ ਕਰਨੀ ਜੀ,
ਸਾਨੂੰ ਰਹਿਤ ਵੀ ਕਰਨੀ ਜੀ,
ਸਾਡੀ ਰਾਖੀ ਵੀ ਕਰਨੀ
ਸਾਨੂੰ ਰਹਿਤ ਵੀ ਕਰਨੀ ਜੀ,
ਕਰਨੀ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਡੋਲਣ ਹਾਰਿਆਂ ਦੀ ਤੁਸੀਂ ਬੋਲਣਾ, ਬੋਲੋ ਬੋਲੋ।
ਬਾਂਹ ਫੜਨ ਵਾਲਿਆ ਵੀ ਕਰਨੀ ਜੀ, ਸਾਨੂੰ ਰਹਿਤ ਵੀ ਕਰਨੀ ਜੀ,
ਸਾਡੀ ਰਾਖੀ ਓ ਸਾਡੀ ਰਾਖੀ
ਵੀ ਕਰਨੀ ਜੀ, ਸਾਨੂੰ ਰਹਿਤ ਵੀ ਕਰਨੀ।
ਨਾ ਪਾਪ ਮੈਂ ਧਰਮੀ ਨਾ
ਮੋਕੋ ਬਾਹ ਦੇ ਬਾਹ ਦੇ ਬੀਠੁਲਾ ਲੋਭ ਲਹਿਰ ਅਗਨੀ ਦਰਵਾਜ਼ੇ, ਕਾਇਆ ਡੂਬੇ ਕੇਸਵਾ ਸੰਸਾਰ ਸਮੁੰਦੇ, ਤਾਰ ਗੋਬਿੰਦੇ ਤਾਰ ਲੈ ਪਾਪ ਬੀਠੁਲਾ ਅਨਿਲ ਬੇੜਾ। ਹੋ ਖੇਵ ਨਾ ਸਾਕੋ ਤੇਰਾ ਪਾਰ ਨ ਪਾਇਆ ਬੀਠੁਲਾ। ਹੋ ਦਇਆਲ ਸਤਿਗੁਰ ਮੇਲ ਤੂੰ ਮੋਕੋ, ਪਾਰ ਉਤਾਰੇ ਕੇਸਵਾ। ਨਾਮਾ ਕਹੈ ਹਉ ਤਰ ਵੀ ਨ ਜਾਣੋ, ਮੋਕੋ ਬਾਹ ਦੇ ਬਾਹ ਦੇ ਬੇਠੁਲਾ, ਬਾਹ ਦੇ ਬਾਹ ਦੇ ਬੇਠੁਲਾ।
ਡੋਲਣ ਹਾਰਿਆਂ ਦੀ ਬਾਂਹ ਫੜਨ ਸਾਡੀ ਰਾਖੀ ਕਰਨੀ ਜੀ, ਰਹਿਤ ਵੀ ਕਰਨੀ ਜੀ, ਸਾਡੀ ਰਾਖੀ ਵੀ ਕਰਨੀ। ਇੱਕ ਤੇ ਉਹਦੀ ਰਹਿਤ ਤਕੜੀ ਵੀ ਬੜੀ, ਬਸ ਮੌਜ ਚ ਆ ਜਾ। ਨਾ ਸਾਡੀ ਸਿਆਣਪ ਤੇ ਖੁਸ਼ ਹੁੰਦਾ, ਨਾ ਚਤਰਾਈ ਤੇ, ਨਾ ਕੋਈ ਵੀ ਇਹਨੇ ਕੀਰਤਨ ਬੜਾ ਢੰਗ ਨਾਲ ਕੀਤਾ। ਉਹ ਭੋਲਾਪਨ ਵੇਖਦਾ। ਆਖੋ ਸਤਨਾਮ, ਭੋਲਾਪਨ। ਰਹਿਤ ਉਹਦੀ ਤਕੜੀ, ਇੰਨੀ ਕੁ ਤਕੜੀ ਏ ਕਿ ਕੋਈ ਕਸ਼ਟ 12 ਸਾਲ ਲਿਖਿਆ, ਗੁਰੂ ਹਰਗੋਬਿੰਦ ਸਾਹਿਬ ਮੌਜ ਵਿੱਚ ਆ ਗਏ। 12 ਸਾਲ 12 ਦਿਨ ਵੀ ਰਹਿ ਸਕਦੇ, 12 ਮਿੰਟ ਵੀ ਰਹਿ ਸਕਦੇ। ਰਹਿਤ ਐਡੀ ਤਕੜੀ।
ਸਤਿ ਸ੍ਰੀ ਅਕਾਲ।
ਸ਼ਰਤ ਨਿੱਕੀ ਜੀ, ਰਹਿਤ ਦਾ ਬੂਹਾ ਖੁੱਲਦਾ ਕਿਹਦੇ ਵਾਸਤੇ ਹੈ? ਰਹਿਤ ਦਾ ਬੂਹਾ ਜਿੰਨੇ ਚੰਗੇ ਕੰਮ ਉਹਦੀ ਕਦੇ ਹਉਮੈ ਨਾ ਲੈ, ਬੂਹਾ ਉਹਦੇ ਲਈ ਖੁੱਲਦਾ।
ਭਾਈ ਨੰਦ ਲਾਲ ਜੀ ਨੇ ਕਿਹਾ, ਗੁਰੂ ਹਰਗੋਬਿੰਦ ਆਸਰਾ ਪਾ ਕਰਮ ਕੇ ਮਕਬੂਲ ਸ਼ੂਦ ਸ਼ੱਕੀ ਵੈ ਜੋ ਦਇਮ। ਗੁਰੂ ਭਾਈ ਨੰਦ ਲਾਲ ਜੀ ਛੇਵੇਂ ਪਾਤਸ਼ਾਹ ਦੀ ਸਿਫਤ ਕਰਦੇ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਗੋਬਿੰਦ ਆ ਸਰਾ, ਸਰਾ ਦਾ ਅਰਥ ਸਿਰ, ਪਾ ਦਾ ਅਰਥ ਪੈਰ, ਕਰਮ ਬਖਸ਼ਿਸ਼ ਸਿਰ ਤੋਂ ਪੈਰ ਤੱਕ ਜਿੰਨੇ ਰੋਮ ਨੇ, ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਸਾਰੇ ਬਖਸ਼ਿਸ਼ ਵੰਡ ਰਹੇ। ਫਿਰ ਕਹਿੰਦੇ ਕਿ ਮਕਬੂਲ ਸ਼ੂਦ ਸ਼ੱਕੀ ਵੈ ਜੋ ਦਇਮ। ਉਹ ਛੇਵੇਂ ਪਾਤਸ਼ਾਹ ਤੁਸੀਂ ਪੈਰ ਤੋਂ ਸਿਰ ਤੱਕ ਇੰਨੇ ਮਿਹਰਬਾਨ ਹੋ, ਪੁੰਨੀ ਬੰਦੇ ਤੇ ਦਾਤਾਂ ਲੈ ਗਏ, ਕੋਈ ਪਾਪੀ ਵੀ ਡਿੱਗ ਕੇ ਆ ਗਿਆ, ਖਾਲੀ ਉਹ ਵੀ ਨਹੀਂ ਗਿਆ। ਸ਼ੂਦ ਮਕਬੂਲ ਸ਼ੱਕੀ ਬੰਦੇ,
ਸਤਿ ਸ੍ਰੀ।
ਇਹ ਕੀ ਹੈ? ਗੁੱਸਾ ਨਾ ਕਰਿਓ, ਮੈਂ ਵੀ ਵਿੱਚ ਹੀ। ਪਾਪੀ ਮਾੜਾ, ਪੁੰਨੀ ਚੰਗਾ ਹੈ, ਪਰ ਕਈ ਵਾਰੀ ਜਿੰਨੀ ਹਉਮੈ ਪੁੰਨੀ ਨੂੰ ਹੁੰਦੀ ਏ, ਪਾਪੀ ਨੂੰ ਹਉਮੈ ਨਹੀਂ ਹੁੰਦੀ। ਆਖੋ ਸਤਿਨਾਮ। ਇਹ ਗੱਲ ਨੂੰ ਬੜੇ ਧਿਆਨ ਨਾਲ ਸੁਣੋ। ਪਾਪੀ ਹੈ ਗਲਤ ਹੈ, ਪਰ ਪਾਪੀ ਦਾ ਮਨ ਕਈ ਵਾਰੀ ਨੀਵਾਂ ਹੁੰਦਾ ਵੀ ਮੈਂ ਨਿਕੰਮਾ, ਮੈਂ ਭੈੜਾ, ਮੈਂ ਪਾਪੀ ਹਾਂ। ਤੇ ਪੁੰਨੀ ਨੂੰ ਕਈ ਵਾਰੀ ਹੈ ਚੰਗਾ ਪੁੰਨੀ, ਪਰ ਮੈਂ ਬੜੀ ਚੜੀ ਹੁੰਦੀ। ਗੁਰੂ ਕੀ ਉਡੀਕਦਾ? ਮੈਨੂੰ ਪਾਪੀ ਵੀ ਨਹੀਂ ਚਾਹੀਦਾ, ਮੈਨੂੰ ਪੁੰਨੀ ਉਹ ਵੀ ਨਹੀਂ ਚਾਹੀਦਾ ਜਿਹਨੂੰ ਮੈਂ ਦੀ ਮੈਲ ਚੜੀ ਹੋਵੇ। ਤੂੰ ਪੁੰਨੀ ਵੀ ਬਣ, ਮੈਂ ਤੋਂ ਬਗੈਰ ਪੁੰਨੀ ਬਣ, ਫਿਰ ਰਿਆਇਤ ਦਾ ਖਾਤਾ ਖੁੱਲੇ, ਫਿਰ ਖੁੱਲੇਗਾ ਖਾਤਾ। ਜਦੋਂ ਪੁੰਨੀ ਦੀ ਮੈਂ ਦੀ ਮੈਲ। ਆਪਣਾ ਨਿਤਨੇਮ ਕਦੀ ਕਿਸੇ ਨੂੰ ਨਾ ਦੱਸਿਆ ਕਰੋ। ਆਖੋ ਸਤਿਨਾਮ। ਉਹ ਮੈਂ ਬੋਲ ਰਹੀ ਹੁੰਦੀ। ਸਹਿ ਸੁਭਾਅ ਕਿਤੇ ਹੋ ਗਿਆ, ਜਦੋਂ ਕਿਤੇ 10 ਬੈਠਦੇ ਹੋ, ਹੈ ਤੇ ਸ਼ਰਾਰਤੀ ਆ, ਮੈਂ ਆਪਣੀ ਗੱਲ ਕਰਦਾ, ਕਈ ਜਾਵਾਂਗੇ ਨਾਲ ਗੁਰੂ ਮਹਾਰਾਜ ਦੀ ਕਿਰਪਾ ਦਾ, ਮਗਰ ਮਨਸ਼ਾ ਹੁੰਦੀ ਚੱਲ ਇਹਨੂੰ ਪਤਾ ਤਾਂ ਲੱਗੇ ਮੈਂ ਕਿੰਨੇ ਵਜੇ ਉੱਠਦਾ। ਆਖੋ ਸਾਧਨਾ ਮਹਾਰਾਜ ਦੀ ਕਿਰਪਾ ਨਾਲ ਜੀ ਇੰਨੇ ਵਜੇ ਉੱਠ ਪੈਣਾ, ਮਹਾਰਾਜ ਕਿਰਪਾ ਨਾਲ ਇੰਨੇ ਘੰਟੇ, ਮਹਾਰਾਜ ਕਿਰਪਾ ਨਾਲ ਇੰਨੇ ਸੁਖਮਨੀ ਸਾਹਿਬ, ਮਹਾਰਾਜ ਨਾਲ ਕਹੀ ਜਾਂਦੇ ਆ ਕਿਰਪਾ ਨਾਲ, ਪਰ ਅੰਦਰੋਂ ਆਹ ਹੁੰਦਾ ਵੀ ਇਹਨੂੰ ਕਦੀ ਆਪਣੇ ਬੱਚਿਆਂ ਦਾ ਨਿਤਨੇਮ, ਆਪਣਾ ਨਿਤਨੇਮ ਇੰਜ ਪ੍ਰਗਟ ਕਰਕੇ ਮੈਂ ਕਰਕੇ ਨਾ ਦੱਸਿਓ, ਨਹੀਂ ਤੇ ਸਾਡੇ ਪੁੰਨਾਂ ਨੂੰ, ਚੰਗੇ ਕੰਮਾਂ ਨੂੰ ਮੈਂ ਦੀ ਮੈਲ ਲੱਗ ਜਾਏ। ਔਰ ਚਲੋ ਭੀਖ ਹੀ ਮੰਗਣੀ ਉਹਦੇ ਕੋਲ, ਉਹ ਫਿਰ ਪੁੰਨਾਂ ਨੂੰ ਮੈਂ ਦੀ ਮੈਲ ਜਦੋਂ ਦੱਸਿਆ ਜਾਵੇ, ਨੇਮ ਕਦੀ ਨੋਟ ਕਰਿਓ, ਅਗਲੇ ਦਿਨ ਉਹਨੇ ਵਜੇ ਨਹੀਂ ਉੱਠਿਆ ਜਾਏਗਾ, ਹਿੱਲ ਜੁਲ ਜ਼ਰੂਰ ਹੋ ਜਾਏਗੀ। ਆਖੋ ਸਤਨਾਮ, ਹਿੱਲ ਜੁਲ ਹੋ ਜਾਏਗੀ। ਬੱਚਿਆਂ ਦਾ ਦੱਸ ਬੈਠੋ, ਉਹ ਹਿੱਲ ਜੁਲ ਹੋ ਜਾਏਗੀ। ਰਹਿਤ ਬਹੁਤ ਤਕੜੀ ਹੈ। 12 ਸਾਲ ਗਰੀਬੀ ਲਿਖੀ ਹੈ, 12 ਸਾਲ ਘਰ ਦਾ ਕਲੇਸ਼ ਲਿਖਿਆ, ਬਸ ਉਹ ਮੌਜ ਚ ਆ ਜੇ। ਉਹ 12 ਮਹੀਨੇ ਵੀ ਰਹਿ ਸਕਦੇ, 12 ਹਫ਼ਤੇ ਵੀ, 12 ਦਿਨ ਵੀ, 12 ਮਿੰਟ ਵੀ, 12 ਸਕਿੰਟ ਵੀ, ਪਰ ਉਹ ਤਕੜੀ ਰਹਿਤ ਦਾ ਬੂਹਾ ਕਿਹਦੇ ਲਈ ਖੁੱਲਦਾ? ਜਿਹਦੇ ਪੁੰਨ, ਜਿਹਦੀ ਭਗਤੀ, ਜਿਹਦਾ ਜਪ ਤਪ ਭੋਲੇ ਭਾ ਹੋਏਗਾ, ਮੈਂ ਤੋਂ ਬਗੈਰ ਹੋਏਗਾ, ਨਿਮਰਤਾ ਚ ਹੋਏਗਾ। ਇਹ ਕੋਈ ਛੋਟੀਆਂ ਗੱਲਾਂ? ਗੁਰੂ ਤੇਗ ਬਹਾਦਰ ਜੀ ਵਰਗਾ ਕੋਈ ਹੋਏਗਾ? ਉਹਨਾਂ ਵਰਗੀ ਬੰਦਗੀ ਹੋਊ ਕਿ ਇਹ ਨੌਵੇਂ ਮਹੱਲੇ ਸ਼ਲੋਕ ਹੀ ਪੜ੍ਹ ਲਈਏ, ਵਿਰਾਗ ਆ ਜਾਂਦਾ ਜ਼ਿੰਦਗੀ 'ਚ। ਧਨ, ਦਾਰਾ, ਸੰਪਤ, ਇੱਕ ਪੰਕਤੀ 'ਚ ਕੀ ਕੁਝ ਕਹਿ ਜਿਨ ਆਪਣੀ ਕਰ। ਧਨ ਆ ਗਿਆ ਮਾਇਆ, ਦਾਰਾ ਆ ਗਈ ਪਤਨੀ, ਸੰਪਤ ਜਿੰਨੀ ਜਾਇਦਾਦ। ਮਾਤਾ ਕਹਿੰਦੇ ਜਿਹਨੂੰ ਤੂੰ ਆਪਣੇ ਕਰਕੇ ਮੰਨਦਾ, ਕੁਛ ਵੀ ਸੱਚਾ ਨਹੀਂ, ਕੁਝ ਵੀ ਨਾਲ ਨਹੀਂ ਜਾਣਾ, ਇਨਮੇਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਹੁਣ ਹੋਊ ਉਹਨਾਂ ਵਰਗਾ ਕੋਈ? ਪਰ ਤੁਸੀਂ ਇਹ ਨੋਟ ਕਰੋ, ਐਡੇ ਵੱਡੇ ਦਾਤੇ ਕਿੱਡਾ ਨਿਮਰਤਾ ਦਾ ਪੱਲਾ ਫੜਦੇ। ਐਡਾ ਵੱਡਾ ਦਾਤਾ ਕਹਿ ਰਿਹਾ, ਹਰ ਜੂ ਰਾਖ ਲਿਓ ਪਤ ਮੇਰੀ, ਆਖੋ ਸਤਨਾਮ। ਉਹ ਹੱਦ ਹੋ ਗਈ, ਇਹ ਕੀ ਹੈ? ਵੈਸੇ ਤੇ ਸਾਨੂੰ ਚੱਲਣ ਦੀ ਜਾਚ ਦੱਸ ਰਹੇ, ਪਰ ਆਪਣੇ ਆਪ ਨੂੰ ਕਹਿ ਰਹੇ ਆ ਵੀ ਇਹ ਹਰੀ ਪਰਮੇਸ਼ਰ ਮੇਰੀ ਪੱਤ ਰੱਖ ਲਈ, ਜਮ ਕੋ ਤਰਾਸ ਭਇਓ ਔਰ ਅੰਤਰ ਸ਼ਰਨ ਗਈ, ਕਿਰਪਾ ਨਿਧ ਤੇਰੀ। ਇਹ ਸਾਡੇ ਲਈ ਪੂਰਨ ਹੈ। ਐਡੇ ਸਮਰੱਥ ਦਾਤੇ ਹੁੰਦਿਆਂ ਵੀ ਕਿਤੇ ਭਗਤੀ ਨੂੰ ਮੈਂ ਦੀ ਮੈਲ ਨਹੀਂ, ਤਾਂ ਵੀ ਕਿੱਡਾ ਨਿਮਰਤਾ। ਆਖੋ ਸਤਨਾਮ। ਇਹ ਰਹਿਤ ਦਾ ਬੂਹਾ ਬਹੁਤ ਤਗੜਾ ਹੈ, ਪਰ ਖੁੱਲਦਾ ਕਿਹਦੇ ਲਈ? ਜਿਹਦੇ ਪੁੰਨਾਂ ਨੂੰ, ਜਿਹਦੇ ਭਗਤੀ ਨੂੰ ਮੈਂ ਦੀ ਮੈਲ ਨਾ ਲੱਗੀ ਹੋਵੇ। ਮੰਗ ਲਓ ਜੀ ਫਿਰ ਕਰਨੀ ਜੀ, ਸਾਨੂੰ ਰਹਿਤ ਵੀ ਕਰਨੀ ਜੀ। ਡੋਲਣ ਹਾਰਿਆਂ ਦੀ ਬਾਂਹ ਫੜਨ ਵਾਲਿਆ, ਓ ਡੋਲਣ
ਹਾਰਿਆਂ ਦੀ ਬਾਂਹ ਫੜਨ ਵਾਲਿਆ,
ਸਾਡੀ ਰਾਖੀ ਵੀ ਕਰਨੀ ਜੀ,
ਰਹਿਤ ਵੀ ਕਰਨੀ ਜੀ, ਸਾਡੀ ਰਾਖੀ ਵੀ ਕਰਨੀ ਜੀ, ਸਾਨੂੰ ਰਹਿਤ ਵੀ।
ਸੰਗਤ ਜੀ ਬੋਲੋਗੇ ਸਾਰੇ। ਡੋਲਣ, ਜਦੋਂ ਸੰਗਤ ਬੋਲੇ ਸਾਜ਼ ਬਿਲਕੁਲ ਨਰਮ। ਓਹੋ ਡੋਲਣ ਸਾਡੀ ਰਾਖੀ ਵੀ, ਰਹਿਤ ਵੀ ਕਰਿਓ ਮਹਾਰਾਜ, ਸਾਡੀ ਰਾਖੀ ਲੇਖੇ ਨਾਲ ਨਹੀਂ ਛੁੱਟ ਸਕਦੇ। ਹਮ ਡੋਲਤ ਬੇੜੀ ਪਾਪ ਪਰੀ ਹੈ, ਪਵਨ ਲਗੇ ਮਤ ਜਾਈ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਰੇ ਵਾਹ ਵਾਹ। ਛੇਵੇਂ ਪਾਤਸ਼ਾਹ ਹਮ ਡੋਲਤ ਬੇੜੀ
ਪਾਪਰੀ ਹੈ,
ਪਵਨ ਲਗੇ ਮਤ ਜਾਈ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਰੇ ਵਾਹ। ਓ ਸਨਮੁਖ ਸਿੱਧ ਭੇਟਣ ਕੋ ਆਏ, ਨੇਚੋ ਦੇ ਵਡਿਆਈ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ ਗੁਰ ਤਾਰ
ਹਾਰਿਆ, ਤਾਰਨ ਹਾਰਿਆ, ਗੁਰ ਤਾਰ ਤਾਰਨ ਹਾਰਿਆ।
ਸਾਰੀ ਸੰਗਤ ਬੋਲਿਓ ਜੀ। ਗੁਰ ਹਾਂ ਗੱਲਾਂ ਕਰਿਓ ਛੇਵੇਂ ਪਾਤਸ਼ਾਹ ਨਾਲ। ਸਾਨੂੰ ਮਹਾਰਾਜ ਇਹ ਕਿਰਪਾ ਕਰ ਗੁਰ ਤਾਰ।
ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ।
ਸਾਰੀ ਸੰਗਤ ਭਿੱਜ ਕੇ ਇਹੋ ਹੀ ਰਾਹ ਸਾਡੇ ਕੋਲ, ਇੱਥੋਂ ਹੀ ਪੁਕਾਰ ਪਹੁੰਚਣੀ। ਦੇ ਭਗਤ ਪੂਰਨ ਅਵਿਨਾਸੀ ਹੋ ਤੁਝ ਕੋ ਬਲਿਹਾਰਿਆ। ਸਿੱਧ ਸਾਧਕ ਜੋਗੀ ਅਰ ਜੰਗਮ ਏਕ ਸਿੱਧ ਜਿਨੀ ਧਿਆਇਆ। ਪਰਸਤ ਪੈਰ ਸਿਜਤ ਤੇ ਸੁਆਮੀ ਅੱਖਰ ਜਿਨ ਕੋ ਆਇਆ। ਜਪ ਤਪ ਸੰਜਮ ਕਰਮ ਨ ਜਾਣਾ ਨਾਮ ਜਪੀ ਪ੍ਰਭ ਤੇਰਾ। ਗੁਰ ਪਰਮੇਸ਼ਰ ਨਾਨਕ ਭੇਟਿਓ ਸਾਚੇ ਸ਼ਬਦ ਨਬੇੜਾ। ਹਮ ਡੋਲਤ ਬੇੜੀ ਪਾਪਰੀ ਹੈ, ਹਮ ਡੋਲਤ, ਸਾਰੇ ਬੋਲੋ, ਹਮ ਡੋਲਤ ਬੇੜੀ, ਹਮ ਡੋਲਤ। ਓ ਪਵਣ ਲਗੇ ਮਤ ਜਾਈ, ਪਵਣ ਲਗੇ ਡੋਲਣ ਹਾਰਿਆਂ ਦੀ ਬਾਂਹ ਫੜਨ ਵਾਲਿਆ, ਸਾਡੀ ਰਾਖੀ ਵੀ ਕਰਨੀ
ਜੀ, ਰਹਿਤ ਵੀ ਕਰਨੀ ਜੀ,
ਸਾਡੀ ਰਾਖੀ ਵੀ ਕਰਨੀ ਜੀ,
ਸਾਨੂੰ ਰਹਿਤ ਵੀ ਕਰਨੀ।
ਸਾਰੀ ਸੰਗਤ ਡੋਲਣ ਹਾਰਿਆਂ ਦੀ ਸਾਡੀ ਰਾਖੀ ਵੀ, ਸਾਡੀ ਰਾਖੀ ਵੀ ਕਰਨੀ।